ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਨਵਾਂ ਵਿਸ਼ਾ ਆਰੰਭ ਕਰਦੇ ਹਾਂ, ਔਗਣ ਅਤੇ ਬੁਰਾਈਆਂ। ਇਨਸਾਨੀ ਜੀਵਨ ਵਿੱਚ ਹੀ ਨਹੀਂ ਬਲਕਿ ਹਰ ਤੁਰਦੇ ਫਿਰਦੇ ਜੀਵ ਜੰਤ ਵਿੱਚ ਮੁੱਖ ਤੌਰ ਤੇ ਪੰਜ ਐਸੇ ਵਿਕਾਰ ਹਨ, ਹੈ ਤੇ ਇਹ ਜਜ਼ਬੇ ਹਨ, ਪਰ ਇਹ ਜਜ਼ਬੇ ਜਦੋਂ ਆਪਣੀ ਹੱਦ ਤੋਂ ਵੱਧ ਵੱਧ ਜਾਂਦੇ ਹਨ ਸੁਰਤੀ ਬਿਰਤੀ ਵਿੱਚ, ਤਾਂ ਇਹ ਵਿਕਾਰ ਬਣ ਜਾਂਦੇ ਹਨ, ਬੁਰਾਈਆਂ ਬਣ ਜਾਂਦੀਆਂ ਹਨ, ਬੁਰਾਈਆਂ ਦਾ ਰੂਪ ਧਾਰ ਲੈਂਦੇ ਹਨ। ਉਹਨਾਂ ਦਾ ਜ਼ਿਕਰ ਪੰਚਮ ਪਾਤਸ਼ਾਹ ਜੀ ਨੇ ਆਪਣੇ ਪਾਵਨ ਸ਼ਬਦ ਹੀ ਕੀਤਾ ਹੈ ਕਿ ਸਗਲ ਸ੍ਰਿਸ਼ਟ ਕੇ ਪੰਚ ਸਿਕਦਾਰ, ਰਾਮ ਭਗਤ ਕੇ ਪਾਣੀਹਾਰ। ਸਾਰੀ ਸ੍ਰਿਸ਼ਟੀ ਦੇ ਪੰਜ ਚੌਧਰੀ ਬਣੇ ਪਏ ਨੇ, ਜਿਹੜੇ ਜੀਵਾਂ ਦੇ ਦਿਮਾਗਾਂ ਵਿੱਚ ਚੌਧਰੀ ਬਣ ਕੇ ਉਹਨਾਂ ਕੋਲੋਂ ਕਈ ਕਿਸਮ ਦੇ ਕੰਮ ਕਰਮ ਕਰਵਾਈ ਜਾਂਦੇ ਹਨ। ਪਰ ਇਹ ਪੰਜ ਵਿਕਾਰ ਜੇ ਇਨਸਾਨ ਪ੍ਰਭੂ ਦੀ ਭਗਤੀ ਕਰਨ ਲੱਗ ਪਵੇ, ਗੁਰੂ ਦੇ ਲੜ ਲੱਗ ਜਾਵੇ, ਰਾਮ ਭਗਤ ਕੇ ਪਾਣੀਹਾਰ, ਫਿਰ ਉਹਨਾਂ ਦੇ ਸੇਵਾਦਾਰ, ਭਾਵ ਉਹਨਾਂ ਦੇ ਪਾਣੀ ਭਰਨ ਵਾਲੇ ਬਣ ਜਾਂਦੇ ਨੇ। ਇਹੋ ਹੀ ਪੰਜ ਸੇਵਾਦਾਰ ਬਣ ਕੇ ਉਹਨਾਂ ਦੇ ਜੀਵਨ ਨੂੰ ਸਵਾਰ ਲੈਂਦੇ ਨੇ। ਇਹਦਾ ਮਤਲਬ ਇਹ ਹੋਇਆ ਕਿ ਇਹ ਜਿਹੜੇ ਮੁੱਖ ਪੰਜ ਜਜ਼ਬੇ ਨੇ, ਪੰਜ ਸਿਕਦਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਅਸਲ ਵਿੱਚ ਬੁਰਾਈਆਂ ਨਹੀਂ ਹਨ। ਕੁਦਰਤ ਨੇ ਇੱਕ ਐਸੇ ਜਜ਼ਬੇ ਦਿੱਤੇ ਨੇ ਜਿਹੜੇ ਸੰਸਾਰ ਦੀ ਉਤਪਤੀ ਦਾ ਸਾਧਨ ਹਨ, ਜੀਵਨ ਨੂੰ ਕਿਰਿਆਸ਼ੀਲ ਰੱਖਣ ਦੇ ਸਾਧਨ ਹਨ। ਪਰ ਜੇ ਇਹ ਵਿਗੜ ਜਾਣ, ਇਹਨਾਂ ਦੀ ਜਿਹੜੀ ਸਰੀਰ ਦੇ ਵਿੱਚ ਜੇ ਜਜ਼ਬੇ ਹਨ, ਇਹ ਹੱਦੋਂ ਅੱਗੇ ਟੱਪ ਜਾਣ, ਤਾਂ ਫਿਰ ਇਹ ਵਿਕਾਰ ਬਣ ਜਾਂਦੇ ਹਨ। ਤੇ ਜੇ ਇਹ ਵਸ ਵਿੱਚ ਰਹਿਣ ਤੇ ਇਹ ਜੀਵਨ ਦੇ ਸਵਾਰਨਹਾਰ ਔਰ ਜੀਵਨ ਦੇ ਸੇਵਾਦਾਰ ਬਣ ਜਾਂਦੇ ਨੇ। ਤੋ ਇਹਨਾਂ ਦੇ ਬਾਰੇ ਹੀ ਗੁਰੂ ਸਾਹਿਬ ਕਹਿ ਰਹੇ ਨੇ ਕਿ ਇਹ ਸਾਰੀ ਸ੍ਰਿਸ਼ਟੀ ਦੇ ਚੌਧਰੀ ਬਣੇ ਫਿਰਦੇ ਨੇ ਤੇ ਸਾਰਾ ਸੰਸਾਰ, ਸਾਰੇ ਜੀਵ ਇਹਨਾਂ ਦੇ ਢੇਅ ਚੜ੍ਹ ਕੇ, ਇਹਨਾਂ ਦੇ ਵਸ ਹੋ ਕੇ ਕੰਮ ਕਰ ਰਹੇ ਨੇ। ਇਹਨਾਂ ਨੂੰ ਆਪਣੇ ਵਸ ਕਰਕੇ ਇਹਨਾਂ ਕੋਲੋਂ ਕੰਮ ਨਹੀਂ ਲੈ ਰਹੇ। ਇਹਨਾਂ ਦੀ ਇਸ ਤਰ੍ਹਾਂ ਦੀ ਹਾਲਤ ਹੈ ਕਿ ਮਾਣੋ ਜਿਵੇਂ ਕਿਸੇ ਰਥ ਦੇ ਪੰਜ ਘੋੜੇ ਹੋਣ, ਤੇ ਜੇ ਘੋੜੇ ਸਾਧੇ ਹੋਣ, ਢੰਗ ਨਾਲ ਚਲਾਏ ਜਾਣ, ਤੇ ਰਥ ਦੇ ਬੈਠੇ ਸਵਾਰੀਆਂ ਨੂੰ ਮੰਜ਼ਿਲ ਤੇ ਪਹੁੰਚਾਉਂਦੇ ਨੇ। ਪਰ ਜੇ ਉਹੀ ਘੋੜੇ ਵਿਗੜੇ ਹੋਣ ਜਾਂ ਕੋਚਵਾਨ ਸਹੀ ਚਲਾ ਨਾ ਸਕਣ, ਤੇ ਉਹ ਰਥ ਦਾ ਕੋਈ ਹਾਦਸਾ ਕਰਕੇ ਉੱਪਰ ਬੈਠੀਆਂ ਸਵਾਰੀਆਂ ਦਾ ਨੁਕਸਾਨ ਕਰ ਸਕਦੇ ਹਨ, ਤੇ ਆਪੇ ਵੀ ਰਥ ਅਤੇ ਘੋੜੇ ਵੀ ਨਾਸ ਹੋ ਸਕਦੇ ਹਨ। ਤੋ ਇਹ ਪੰਜ ਵਿਕਾਰ ਤੇ ਮੁੱਖ ਬੁਰਾਈਆਂ ਨੇ, ਮੁੱਖ ਔਗਣ ਬਣ ਜਾਂਦੇ ਹਨ। ਤੋ ਇਹਨਾਂ ਬਾਰੇ ਗੁਰੂ ਪਾਤਸ਼ਾਹ ਕਹਿੰਦੇ ਨੇ, ਉਨ ਕੋ ਖਸਮ ਕੀਨੀ ਠਾਕ ਹਾਰ, ਦਾਸ ਸੰਗ ਤੇ ਮਾਰ ਬਿਦਾਰੇ। ਉਨ ਕੋ ਖਸਮ ਕੀਨੀ ਠਾਕ ਹਾਰੇ, ਦਾਸ ਸੰਗ ਤੇ ਮਾਰ ਬਿਦਾਰੇ। ਜਿਹੜੇ ਗੁਰੂ ਦੇ ਦਾਸ ਬਣ ਜਾਂਦੇ ਨੇ, ਪ੍ਰਭੂ ਦੇ ਦਾਸ ਸੇਵਕ ਬਣ ਜਾਂਦੇ ਨੇ, ਭਗਤ ਬਣ ਜਾਂਦੇ ਨੇ ਲੋਕ, ਉਹਨਾਂ ਕੋਲੋਂ ਪ੍ਰਭੂ ਇਹਨਾਂ ਨੂੰ ਦੂਰ ਭਗਾ ਦਿੰਦਾ ਹੈ। ਇਹਨਾਂ ਦਾ ਨਾਜਾਇਜ਼ ਇਸਤੇਮਾਲ ਉਹਨਾਂ ਦੇ ਅੰਦਰੋਂ ਮੁੱਕ ਜਾਂਦਾ ਹੈ। ਦਾਸ ਸੰਗ ਤੇ ਮਾਰ ਬਿਦਾਰੇ, ਦਾਸਾਂ ਨਾਲੋਂ ਇਹ ਮਾਰ ਕੇ ਦੂਰ ਕਰ ਦਿੱਤੇ ਗਏ ਉਹਨਾਂ ਦੀ ਵਿਕਾਰੀ ਬਿਰਤੀ। ਉਨ ਕੋ ਖਸਮ ਕੀਨੀ ਠਾਕ ਹਾਰੇ, ਖਸਮ ਪਰਮਾਤਮਾ ਨੇ ਉਹਨਾਂ ਨੂੰ ਠਾਕ ਹਾਰੇ ਕੀਤਾ, ਭਾਵ ਰੁਕਾਵਟ ਪਾ ਦਿੱਤੀ, ਉਹਨਾਂ ਨੂੰ ਰੋਕ ਦਿੱਤਾ, ਉਹਨਾਂ ਤੇ ਪਾਬੰਦੀ ਲਗਾ ਦਿੱਤੀ। ਗੋਬਿੰਦ ਭਗਤ ਕਾ ਮਹਿਲ ਨਾ ਪਾਇਆ, ਰਾਮ ਜਨਾ ਮਿਲ ਮੰਗਲ ਗਾਇਆ। ਜਿਹੜੇ ਬੰਦੇ ਇਹਨਾਂ ਦੇ ਢੇਅ ਚੜ੍ਹ ਜਾਂਦੇ ਨੇ, ਉਹ ਪਰਮਾਤਮਾ ਦੇ ਭਗਤਾਂ ਨੂੰ ਅਸਰ ਨਹੀਂ ਪਾ ਸਕਦੇ। ਫਿਰ ਐਸੇ ਬੰਦੇ ਨੇ ਗੋਬਿੰਦ ਭਗਤ ਕਾ ਮਹਿਲ ਨਾ ਪਾਇਆ, ਉਹਨਾਂ ਨੇ ਐਸੇ ਵਿਕਾਰ ਜਿਹੜੇ ਗੋਬਿੰਦ ਦੇ ਭਗਤ ਨੇ, ਪ੍ਰਭੂ ਦੇ ਭਗਤ ਨੇ, ਉਹਨਾਂ ਦੇ ਦਰ ਤੱਕ ਉਹ ਨਹੀਂ ਪਹੁੰਚ ਸਕਦੇ, ਉਹਨਾਂ ਦੇ ਦਰ ਘਰ ਤੱਕ, ਉਹਨਾਂ ਦੇ ਮਨ ਵਿੱਚ ਇਹ ਨਹੀਂ ਪ੍ਰਵੇਸ਼ ਕਰ ਸਕਦੇ ਗਲਤ ਰੂਪ ਵਿੱਚ। ਰਾਮ ਜਨਾ ਮਿਲ ਮੰਗਲ ਗਾਇਆ, ਕਿਉਂਕਿ ਉਹਨਾਂ ਨੇ ਪਰਮਾਤਮਾ ਦੇ ਸੇਵਕਾਂ ਸਾਧ ਸੰਗਤ ਮਿਲ ਕੇ ਪਰਮਾਤਮਾ ਦੇ ਗੁਣ ਗਾ ਰਹੇ ਹੁੰਦੇ ਨੇ ਤੇ ਭਗਤਾਂ ਦੇ ਨੇੜੇ ਇਹ ਨਹੀਂ ਢੁਕਦੇ। ਜਗਤ ਪਾਸ ਤੇ ਲੇਤੇ ਦਾਨ, ਗੋਬਿੰਦ ਭਗਤ ਕੋ ਕਰੇ ਸਲਾਮ। ਇਹ ਪੰਜ ਵਿਕਾਰ ਬਾਕੀ ਸਾਰੇ ਜਗਤ ਕੋਲੋਂ, ਜਿਹੜਾ ਦੂਜੇ ਭਾਵ ਵਿੱਚ ਮਨਮੁਖਤਾ ਵਾਲਾ ਜੀਵਨ ਜੀ ਰਿਹਾ ਹੈ, ਉਹਨਾਂ ਕੋਲੋਂ ਦਾਨ ਲੈਂਦੇ ਨੇ, ਭਾਵ ਉਹਨਾਂ ਨੂੰ ਡੰਡ ਭਰਦੇ ਨੇ, ਉਹਨਾਂ ਲਈ ਸਜ਼ਾ ਬਣ ਜਾਂਦੇ ਨੇ। ਗੋਬਿੰਦ ਭਗਤ ਕੋ ਕਰੇ ਸਲਾਮ, ਪਰ ਪ੍ਰਭੂ ਦੇ ਭਗਤਾਂ ਨੂੰ ਸਲਾਮਾਂ ਕਰਦੇ ਨੇ, ਭਾਵ ਉਹਨਾਂ ਦੇ ਵਸ ਵਿੱਚ ਆ ਜਾਂਦੇ ਨੇ। ਲੂਟ ਲੈ ਸਾਕਤ ਪਤ ਖੋਵੇਂ, ਸਾਕਤ ਜਿਹੜੇ ਬੰਦੇ ਪ੍ਰਭੂ ਤੋਂ ਵਿਛੜੇ ਹੋਏ ਨੇ, ਗੁਰੂ ਤੋਂ ਬੇਮੁਖ ਨੇ, ਉਹ ਸਾਕਤ ਉਹਨਾਂ ਨੂੰ ਲੁੱਟ ਲੈਂਦੇ ਨੇ ਤੇ ਉਹ ਆਪਣੀ ਇੱਜ਼ਤ ਗਵਾ ਲੈਂਦੇ ਨੇ। ਲੂਟ ਲੈ ਸਾਕਤ ਪਤ ਖੋਵੇਂ, ਐਸੇ ਮਨਮੁਖ ਬੰਦੇ ਆਪਣੀ ਇੱਜ਼ਤ ਵੀ ਗਵਾ ਲੈਂਦੇ ਨੇ ਇਹਨਾਂ ਦੇ ਕਾਰਨ। ਅਸੀਂ ਦੇਖ ਰਹੇ ਹਾਂ ਸੰਸਾਰ ਦੇ ਵਿੱਚ ਵਰਤਾਰਾ, ਕਾਮ ਦੇ ਕਾਰਨ ਕੋਈ ਵਿਕਾਰੀ ਬਣ ਕੇ ਜੇਲ੍ਹਾਂ ਵਿੱਚ ਹੈ, ਕੋਈ ਕ੍ਰੋਧ ਦੇ ਕਾਰਨ ਕਤਲੋ ਗਾਰਤ ਕਰਕੇ ਫਸਿਆ ਹੈ, ਕੋਈ ਲੋਭ ਦੇ ਕਾਰਨ ਰਿਸ਼ਵਤ ਚੋਰ ਗੁਜ਼ਾਰੀ ਵਿੱਚ ਫਸਿਆ ਹੋਇਆ। ਤੇ ਇਹ ਪੰਜ ਵਿਕਾਰ ਦੁਨੀਆ ਨੂੰ, ਇਹਨਾਂ ਨੂੰ ਵਿਕਾਰੀ ਬੁਰਾ ਬਣਾ ਦਿੱਤਾ ਇਹਨਾਂ ਨੇ, ਜਦੋਂ ਇਹ ਸਾਡੇ ਵੱਸ ਵਿੱਚ ਨਹੀਂ ਰਹਿੰਦੇ। ਸਾਧ ਜਨਾ ਪਗ ਮਲ ਮਲ ਧੋਵੇਂ, ਪਰ ਸਾਧ ਜਨਾਂ ਦੇ, ਭਗਤ ਜਨਾਂ ਦੇ ਇਹ ਪੈਰ ਮਲ ਮਲ ਕੇ ਧੋਂਦੇ ਨੇ, ਭਾਵ ਉਹ ਭਗਤ ਜਨ ਇਹਨਾਂ ਨੂੰ ਵਸ ਕਰਕੇ ਇਹਨਾਂ ਕੋਲੋਂ ਕੰਮ ਲੈਂਦੇ ਨੇ, ਇਹਨਾਂ ਕੋਲੋਂ ਸੇਵਾ ਲੈਂਦੇ ਨੇ। ਪੰਜ ਪੂਤ ਜਨੇ ਇੱਕ ਮਾਏ, ਇਹ ਮਾਇਆ ਦੇ ਹੀ ਪੰਜ ਪੁੱਤਰ ਨੇ। ਮਾਇਆਵਾਦੀ ਜਿਹੜੀ ਸੋਚ ਹੈ, ਉਹਦੇ 'ਚ ਇਹ ਪੰਜ ਵਿਕਾਰ, ਇਹ ਪੰਜ ਪੁੱਤਰ ਪੈਦਾ ਹੁੰਦੇ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਉਤਭੁਜ ਖੇਲ ਕਰ ਜਗਤ ਵਿਆਏ। ਇਹ ਸੰਸਾਰ ਦੀ ਉਤਪਤੀ ਜਿਹੜੀ ਹੈ, ਇਸ ਦੇ ਕਾਰਨ ਇਹ ਵੀ ਉਤਪਤੀ ਦੀ ਤਰ੍ਹਾਂ ਇਹ ਵੀ ਉਤਪੰਨ ਹੋ ਜਾਂਦੇ ਨੇ। ਤੀਨ ਗੁਣਾ ਕੈ ਸੰਗ ਰਚ ਰਸੇ। ਜਿਹੜੇ ਬੰਦੇ ਤਿੰਨ ਗੁਣੀ ਮਾਇਆ ਵਿੱਚ ਉਲਝੇ ਰਹਿੰਦੇ ਨੇ, ਉਹਨਾਂ ਦੇ ਨਾਲ ਇਹ ਦੋਸਤੀ ਪਾ ਕੇ ਉਹਨਾਂ ਨੂੰ ਖੁਆਰ ਕਰਦੇ ਨੇ, ਉਹਨਾਂ ਨੂੰ ਗਲਤ ਰਸਤੇ ਤੇ ਪਾਉਂਦੇ ਨੇ। ਇਨ ਕੋ ਛੋੜ ਊਪਰ ਜਨ ਬਸੇ। ਇਹਨਾਂ ਨੂੰ ਛੱਡ ਕੇ ਜਿਹੜੇ ਸੱਚੇ ਭਗਤ ਨੇ, ਉਹ ਉੱਚਲੀ ਅਵਸਥਾ, ਆਤਮ ਪਦ ਦੀ ਪ੍ਰਾਪਤੀ ਕਰਦੇ ਨੇ।
ਕਰ ਕਿਰਪਾ ਜਨ ਲੀਏ ਛਡਾਏ। ਪ੍ਰਭੂ ਨੇ ਕਿਰਪਾ ਕੀਤੀ, ਜਿਨ੍ਹਾਂ ਨੂੰ ਗੁਰੂ ਲੜ ਲਾ ਕੇ ਇਹਨਾਂ ਕੋਲੋਂ ਜਾਨ ਛੁਡਾ ਦਿੱਤੀ। ਜਿਸ ਕੇ ਸੇ ਤਿਨ ਰੱਖੇ ਹਟਾਏ। ਜਿਸ ਪਰਮਾਤਮਾ ਨੇ ਇਹ ਪੈਦਾ ਕੀਤੇ ਸਨ ਜਜ਼ਬੇ, ਉਹੀ ਸਰੀਰਾਂ ਦੇ ਵਿੱਚ ਵਿਗੜਨ ਤੋਂ ਇਹਨਾਂ ਨੂੰ ਰੋਕ ਕੇ ਰੱਖਦਾ, ਭਗਤਾਂ ਦੇ ਸਰੀਰਾਂ ਵਿੱਚ ਜਿਹੜੇ ਉਹਦੇ ਲੜ ਲੱਗ ਜਾਂਦੇ ਨੇ ਪ੍ਰਭੂ ਦੇ। ਕਹੋ ਨਾਨਕ ਭਗਤ ਪ੍ਰਭ ਸਾਰ, ਬਿਨ ਭਗਤੀ ਸਭ ਹੋਏ ਖੁਆਰ। ਜਿਹੜੇ ਭਗਤ ਭਾਵ ਵਿੱਚ ਲੱਗੇ ਨੇ, ਉਹਨਾਂ ਨੂੰ ਇਹ ਸਾਰ ਆਉਂਦੇ ਨੇ, ਰਾਸ ਆਉਂਦੇ ਨੇ, ਉਹਨਾਂ ਲਈ ਇਹ ਭਲੇ ਸੇਵਾਦਾਰ ਬਣਦੇ ਨੇ। ਬਿਨ ਭਗਤੀ ਸਭ ਹੋਏ ਖੁਆਰ। ਭਗਤੀ ਤੋਂ ਬਿਨਾਂ ਇਹ ਜਜ਼ਬੇ ਅੰਦਰੋਂ ਕੋਈ ਪਰੇ ਸੁੱਟ ਤੇ ਨਹੀਂ ਸਕਦਾ। ਭਗਤੀ ਕਰੋ ਜਾਂ ਨਾ ਕਰੋ, ਨਾਸਤਿਕਤਾ ਵਿੱਚ ਇਹਨਾਂ ਨੇ ਵਿਕਾਰਾਂ ਨੇ, ਇਹਨਾਂ ਨੇ ਜਜ਼ਬੇ ਨੇ ਅੰਦਰ ਹੈ ਹੀ ਹੈ ਹੀ ਹਰ ਜੀਵ ਦੇ ਵਿੱਚ। ਤੇ ਫਿਰ ਜੇ ਭਗਤੀ ਭਾਵ ਨਾਲ ਜੀਵਨ ਗੁਜ਼ਾਰੋ ਤੇ ਵਸ ਵਿੱਚ ਨੇ, ਇਹ ਬੁਰਾਈਆਂ ਨਹੀਂ ਕਰਾਉਂਦੇ, ਅਉਗਣ ਨਹੀਂ ਕਰਾਉਂਦੇ। ਤੇ ਜੇ ਭਗਤੀ ਭਾਵ ਤੋਂ ਸੱਖਣਾ ਦੁਨੀਆਦਾਰ ਜੀਵਨ ਜੀਵਾਂਗੇ ਜਦੋਂ ਅਸੀਂ ਬੇਮੁਖ ਹੋ ਕੇ, ਉਸ ਵੇਲੇ ਫਿਰ ਇਹ ਖੁਆਰ ਕਰਦੇ ਨੇ, ਜੀਵਨ ਬਰਬਾਦ ਕਰਦੇ ਨੇ। ਤੋ ਅੱਜ ਜਿਹੜਾ ਪਹਿਲਾ ਵਿਸ਼ਾ ਹੈ ਇਹਨਾਂ ਵਿੱਚੋਂ ਪ੍ਰਮੁੱਖ ਕਾਮ, ਉਹਦੇ ਉੱਤੇ ਅਸੀਂ ਜ਼ਿਕਰ ਕਰੀਏ। ਚਾਰ ਵਰਨ ਚੌਹਾਂ ਕੇ ਮਰਦਨ, ਖਟ ਦਰਸ਼ਨ ਕਰ ਤਲੀ ਰੇ। ਇਹ ਚੌਹਾਂ ਵਰਨਾਂ ਦੇ ਲੋਕਾਂ ਨੂੰ ਇਹ ਕਿਸੇ ਦਾ ਲਿਹਾਜ਼ ਨਹੀਂ ਕਰਦੇ, ਕੋਈ ਦੀਨ ਮਜ਼ਹਬ ਨਹੀਂ ਦੇਖਦੇ, ਕੋਈ ਅਮੀਰ ਗਰੀਬ ਨਹੀਂ ਦੇਖੀ। ਇਹ ਸਾਰਿਆਂ ਨੂੰ ਇਹ ਆਪਣੇ ਜਜ਼ਬੇ ਆਪੇ ਤੋਂ ਬਾਹਰ ਹੋ ਕੇ ਖੁਆਰ ਕਰਦੇ ਨੇ। ਸੁੰਦਰ ਸੁਘੜ ਸਰੂਪ ਸਿਆਣੇ, ਪੰਚੂ ਹੀ ਮੋਹ ਛਲੀ ਰੇ। ਇਹਨਾਂ ਵਿਕਾਰਾਂ ਵਿੱਚੋਂ ਮੋਹ ਨੇ ਇਹ ਬੜੇ ਸੁੰਦਰ ਸਰੂਪ ਵਾਲੇ ਇਨਸਾਨਾਂ ਨੂੰ, ਬੜੇ ਬੜੇ ਵਿਦਵਾਨਾਂ ਨੂੰ ਵੀ ਇਹ ਛਲ ਲੈਂਦੇ ਨੇ, ਉਹਨਾਂ ਕੋਲੋਂ ਵੀ ਗਲਤ ਕੰਮ ਕਰਵਾ ਲੈਂਦੇ। ਜਿਨ ਮਿਲ ਮਾਰੇ ਪੰਚ ਸੂਰਬੀਰ, ਐਸੋ ਕੌਣ ਬਲੀ ਰੇ। ਕੋਈ ਵਿਰਲਾ ਹੀ ਐਸਾ ਬਲੀ ਬਲਵਾਨ ਯੋਧਾ ਹੁੰਦਾ ਹੈ, ਜਿਹੜੇ ਸਤਸੰਗਤ ਵਿੱਚ ਮਿਲ ਕੇ ਇਹਨਾਂ ਪੰਚਾਂ ਸੂਰਬੀਰਾਂ ਨੂੰ, ਇਹਨਾਂ ਯੋਧਿਆਂ ਨੂੰ ਮਾਰ ਮੁਕਾਉਂਦੇ ਨੇ। ਇਹ ਬੜੇ ਡਾਢੇ ਨੇ, ਬੜਿਆਂ ਬੜਿਆਂ ਨੂੰ ਹੰਕਾਰ ਨੇ ਖਤਮ ਕਰ ਦਿੱਤਾ, ਕਈਆਂ ਨੇ ਕ੍ਰੋਧ, ਲੋਭ, ਮੋਹ, ਹੰਕਾਰ ਨੂੰ ਖਤਮ ਕਰ ਦਿੱਤਾ, ਕਈਆਂ ਨੂੰ ਕਾਮ ਦੀ ਵਾਸ਼ਨਾ ਨੇ ਉਹਨਾਂ ਦਾ ਜੀਵਨ ਖੁਆਰ ਕਰ ਦਿੱਤਾ। ਤੋ ਜਿਨ ਮਿਲ ਮਾਰੇ ਪੰਚ ਸੂਰਬੀਰ, ਐਸੋ ਕੌਣ ਬਲੀ ਰੇ। ਇਹ ਕੋਈ ਐਸਾ ਬਲੀ ਸੂਰਮਾ ਹੈ ਜਿਹੜਾ ਇਹਨਾਂ ਪੰਜਾਂ ਨੂੰ ਮਾਰਦਾ, ਉਹ ਸੂਰਮਾ ਗੁਰੂ ਕਾ ਸੇਵਕ, ਗੁਰੂ ਕਾ ਸਿੱਖ ਹੀ ਹੋ ਸਕਦਾ ਹੈ। ਜਿਨ ਪੰਚ ਮਾਰ ਬਿਦਾਰ ਗੁਦਾਰੇ, ਸੋ ਪੂਰਾ ਹੈ ਕਲੀ ਰੇ। ਇਸ ਕਲਾ ਕਲੇਸ਼ ਦੇ ਯੁੱਗ ਵਿੱਚ ਜਿਸ ਨੇ ਇਹ ਪੰਜਾਂ ਨੂੰ ਮਾਰ ਕੇ ਭਗਾ ਦਿੱਤਾ, ਭਾਵ ਇਹਨਾਂ ਦੇ ਵਿਕਾਰੀ ਜਜ਼ਬੇ ਅੰਦਰੋਂ ਮਾਰ ਦਿੱਤੇ, ਵਸ ਵਿੱਚ ਕਰ ਲਿਆ, ਸੋ ਪੂਰਾ ਹੈ ਕਲੀ ਰੇ। ਉਹ ਮਾਨਵ ਇਸ ਯੁੱਗ ਦੇ ਵਿੱਚ, ਇਸ ਜੀਵਨ ਕਾਲ ਦੇ ਵਿੱਚ ਉਹ ਸਫਲ ਹੈ, ਉਹ ਜੀਵਨ ਕਾਮਯਾਬ ਹੈ। ਵੱਡੀ ਕੌਮ ਵਸ ਭਾਗੇ ਨਾਹੀ, ਮੋਹ ਕਮ ਫੌਜ ਹਠਲੀ ਰੇ। ਇਹਨਾਂ ਪੰਜਾਂ ਦੀ ਫੌਜ ਬੜੀ ਡਾਢੀ ਹੈ, ਬੜੀ ਜ਼ਿੱਦਲ ਹੈ, ਬੜੀ ਹਠਲੀ ਹੈ, ਇਹ ਪਿੱਛੇ ਨਹੀਂ ਹਟਦੀ। ਕਹੋ ਨਾਨਕ ਤਿਨ ਜਨ ਨਿਰਦਲਿਆ, ਸਾਧ ਸੰਗਤ ਕੈ ਚਲੀ ਰੇ। ਜਿਹੜੇ ਸਾਧ ਸੰਗਤ ਵਿੱਚ ਜਾ ਕੇ ਟਿਕੇ, ਉਹਨਾਂ ਨੇ ਇਹਨਾਂ ਦਾ ਦਲ ਜਿਹੜਾ ਇਹ ਨਿਰਦਲਿਆ, ਇਹਨਾਂ ਨੂੰ ਪੈਰਾਂ ਥੱਲੇ ਮਲ ਦਿੱਤਾ, ਭਾਵ ਇਹਨਾਂ ਨੂੰ ਹਰਾ ਦਿੱਤਾ। ਤਾਂ ਇਹਨਾਂ ਚੋਂ ਸਭ ਤੋਂ ਮੁੱਖ ਜਜ਼ਬਾ ਹੈ ਕਾਮ ਦਾ, ਜਿਹਦੇ ਰਾਹੀਂ ਇਸ ਸੰਸਾਰ ਦੀ ਉਤਪਤੀ ਹੈ। ਜੀਵ ਜੰਤ ਨਰ ਮਾਦਾ ਆਪਸੀ ਜਿਸਮਾਨੀ ਸੰਗਤ ਕਰਦੇ ਨੇ, ਜਿਸ ਤੋਂ ਅੱਗੇ ਸੰਸਾਰ ਦੀ ਉਤਪਤੀ ਹੁੰਦੀ ਹੈ।
ਪਰ ਇਹ ਵਸ ਵਿੱਚ ਹੋਵੇ, ਨਿਯਮ ਵਿੱਚ ਹੋਵੇ, ਤੇ ਸੰਸਾਰ ਦੀ ਉਤਪਤੀ ਦਾ ਇੱਕ ਆਮ ਸਾਧਨ ਹੈ। ਪਰ ਜੇ ਇਹ ਵੀ ਵਸ ਤੋਂ ਬਾਹਰ ਹੋ ਜਾਏ, ਇਹ ਵਿਕਾਰਾਂ ਦਾ, ਵਿਭਚਾਰ ਦਾ, ਕਈ ਕਿਸਮ ਦੇ ਗਲਤ ਲੁੱਚਪਨ ਦਾ ਇਹ ਇੱਕ ਸਾਧਨ ਬਣ ਜਾਂਦਾ ਹੈ। ਤੋ ਇਨਸਾਨ ਹੈ, ਇਹ ਪਲ ਭਰ ਦਾ ਰਸ ਹੁੰਦਾ ਹੈ, ਪਲ ਭਰ ਦਾ ਸਵਾਦ ਹੁੰਦਾ ਹੈ ਕਾਮ ਦਾ, ਲੇਕਿਨ ਉਸ ਪਲ ਭਰ ਦੇ ਸਵਾਦ ਲਈ ਬੰਦਾ ਸਾਰੀ ਜ਼ਿੰਦਗੀ ਕਈ ਦਫਾ ਖੁਆਰ ਕਰ ਦਿੰਦਾ ਹੈ, ਆਪਣੀ ਇੱਜ਼ਤ ਮਿੱਟੀ 'ਚ ਮਿਲਾ ਲੈਂਦਾ ਹੈ। ਨਿਮਖ ਕਾਮ ਸਵਾਦ ਕਾਰਨ ਕੋਟ ਦਿਨਸ ਦੁੱਖ ਪਾਵੇਂ। ਇਹ ਜੀਵ ਫਿਰ ਇੱਕ ਨਿਮਖ ਭਰ ਦੇ ਸਵਾਦ ਲਈ, ਨਿਮਖ ਕਾਮ ਸਵਾਦ ਕਾਰਨ, ਕਾਮ ਦੇ ਸਵਾਦ ਕਾਰਨ ਕੋਟ ਦਿਨਸ ਦੁੱਖ ਪਾਵੇਂ, ਘੜੀ ਮੋਹਿਤ ਰੰਗ ਮਾਨੇ, ਫਿਰ ਬਹੁਰ ਬਹੁਰ ਪਛਤਾਵੇਂ। ਇਹਦੇ ਕਾਮ ਵਾਸ਼ਨਾ ਦਾ ਆਨੰਦ ਤੇ ਘੜੀ ਮੋਹਿਤ ਦਾ ਇੱਕ ਨਿਮਖ ਪਲ ਦਾ ਹੁੰਦਾ ਹੈ, ਪਰ ਇਹਦੇ ਕਾਰਨ ਜਿਹੜੇ ਗਲਤ ਤਰੀਕੇ ਨਾਲ ਇਹਦਾ ਇਸਤੇਮਾਲ, ਸਮਾਜਿਕ ਨਿਯਮਾਂ ਨੂੰ ਭੁੱਲ ਕੇ ਜਿਹੜੇ ਆਪੇ ਤੋਂ ਬਾਹਰ ਹੋ ਕੇ ਇਸ ਚੀਜ਼ ਦਾ ਕਰਦੇ ਨੇ, ਥਾਂ ਕੁਥਾਂ ਨਹੀਂ ਦੇਖਦੇ, ਆਪਣੀ ਧਰਮ ਦੀ ਰਹਿਤ ਮਰਿਆਦਾ ਨਹੀਂ ਦੇਖਦੇ, ਫਿਰ ਬਹੁਰ ਬਹੁਰ ਪਛਤਾਵੇਂ। ਐਸੇ ਬੰਦੇ ਫਿਰ ਗਲਤ ਕੰਮ ਕਰਕੇ ਫਿਰ ਉਹ ਪਛਤਾਉਂਦੇ ਨੇ, ਫਿਰ ਕਿਉਂਕਿ ਆਪਣੀ ਇੱਜ਼ਤ ਗਵਾਉਣ ਤੋਂ ਬਾਅਦ ਉਹਨਾਂ ਦੇ ਪੱਲੇ ਪਛਤਾਵਾ ਹੀ ਰਹਿ ਜਾਂਦਾ। ਅੰਧੇ ਚੇਤ ਹਰ ਹਰ ਰਾਇਆ। ਇਸ ਲਈ ਭਾਈ, ਕਾਮ ਦੀ ਵਾਸ਼ਨਾ ਵਿੱਚ ਅੰਨ੍ਹੇ ਹੋਏ ਬੰਦੇ, ਉਸ ਪਰਮਾਤਮਾ ਨੂੰ ਚੇਤਾ ਕਰ, ਉਹਦਾ ਸਿਮਰਨ ਕਰ ਕਿ ਉਹਦਾ ਇਹ ਸੰਸਾਰ ਇੱਕ ਨਿਯਮਬੱਧ ਹੈ। ਇੱਥੇ ਬੇਨਿਯਮੇ ਹੋ ਕੇ ਜੀਵਨ ਜਿਹੜਾ ਖੁਆਰ ਹੁੰਦਾ, ਪ੍ਰਭੂ ਦੀ ਨਜ਼ਰਾਂ 'ਚ ਬੰਦਾ ਗਿਰਦਾ ਹੈ। ਤੇਰਾ ਸੋ ਦਿਨ ਨੇੜਾ ਆਇਆ, ਵੀ ਤੇਰੀ ਜੀਵਨ ਦਾ ਉਹ ਦਿਨ ਨੇੜੇ ਆਇਆ ਹੈ ਜਦੋਂ ਤੂੰ ਸਰੀਰ ਨੂੰ ਤਿਆਗ ਜਾਣਾ। ਜਿਸ ਸਰੀਰ ਨਾਲ ਤੂੰ ਇਹ ਕਾਮ ਭੋਗ ਰਿਹਾ, ਵਿਸ਼ੇ ਭੋਗ ਰਿਹਾ, ਉਸ ਸਰੀਰ ਦਾ ਤਿਆਗ ਹੋ ਜਾਣਾ, ਇਹ ਇਸ ਯੋਗ ਹੀ ਨਹੀਂ ਰਹਿਣਾ। ਲੇਕਿਨ ਉਲਾਮੇ ਜੀਅ ਸਹਿ, ਤੇਰੇ ਜੀਵ, ਤੇਰੇ ਮਨ ਨੇ ਇਹ ਉਲਾਮੇ ਸਹਿਣੇ ਨੇ, ਸਜ਼ਾ ਇਸ ਨੇ ਭੁਗਤਣੀ ਹੈ ਜਿਸ ਨੇ ਇਹ ਜਜ਼ਬੇ ਬੇਹਿਸਾਬੇ ਕੀਤੇ ਅਤੇ ਸਰੀਰ ਨੂੰ ਵਿਕਾਰਾਂ ਵਿੱਚ ਰੋਲਿਆ। ਪਲਕ ਦ੍ਰਿਸ਼ਟ ਦੇਖ ਭੂਲੋ, ਆਕ ਨੀਮ ਕੋ ਤੂਮਰ। ਪਰ ਦਿਸਦਾ ਸੰਸਾਰ, ਸੰਸਾਰ ਦੀ ਖੂਬਸੂਰਤੀ ਦੇਖ ਕੇ ਤੇਰੀਆਂ ਨਜ਼ਰਾਂ ਚੁੰਧਿਆ ਗਈਆਂ, ਤੇਰੇ ਮਨ 'ਚ ਕਾਮ ਦੀ ਵਾਸ਼ਨਾ ਪੈਦਾ ਹੋ ਗਈ, ਤੂੰ ਮਾੜੇ ਕੰਮ ਦੀ ਸੋਚ ਸੋਚਣ ਲੱਗ ਪਿਆ, ਮਾੜੇ ਕੰਮ ਲਈ ਤਿਆਰ ਹੋ ਗਿਆ। ਪਲਕ ਦ੍ਰਿਸ਼ਟ ਦੇਖ, ਇੱਕ ਪਲ ਵਿੱਚ ਤੂੰ ਐਸੀ ਕੋਈ ਚੀਜ਼ ਤੇਰੀ ਦ੍ਰਿਸ਼ਟੀ 'ਚ ਆਈ ਕਿ ਤੂੰ ਵਾਸ਼ਨਾ ਵਿੱਚ ਆ ਗਿਆ, ਭੂਲੋ, ਤੇ ਫਿਰ ਤੂੰ ਭੁੱਲ ਗਿਆ। ਆਕ ਨੀਮ ਕੋ ਤੂਮਰ, ਮਾਨੋ ਤੁੰਮੇ ਵਰਗੀ ਕੁੜੱਤਣ, ਅੱਕ ਨਿੰਮ ਦੀ ਤਰ੍ਹਾਂ ਦੀ ਕੁੜੱਤਣ ਵਾਲਾ ਜੀਵਨ ਤੂੰ ਆਪਣਾ ਬਣਾ ਲਿਆ। ਉਹਦੇ ਕਾਰਨ ਤੇਰੇ ਜੀਵਨ 'ਚ ਐਸੀ ਕੁੜੱਤਣ ਆਈ, ਸੁੱਖ ਨਾ ਰਿਹਾ, ਆਨੰਦ ਨਾ ਰਿਹਾ। ਜੈਸਾ ਸੰਗ ਬਿਸੀਰ ਸਿਉ ਹੈ ਰੇ, ਬਿਸੀਰ ਕਹਿੰਦੇ ਨੇ ਕਿ ਵਿਸ਼ੈਲੇ ਨਾਗ ਨੂੰ, ਸੱਪ ਨੂੰ। ਜੈਸਾ ਸੰਗ ਬਿਸੀਰ ਸਿਉ ਹੈ ਰੇ, ਤੈਸੋ ਹੀ ਇਹ ਪਰਗ੍ਰਹਿ। ਸਿੱਖ ਨੂੰ ਅੰਮ੍ਰਿਤ ਛਕਦੇ ਟਾਈਮ ਇਹ ਕੁਰਹਿਤ ਦੱਸੀ ਜਾਂਦੀ ਹੈ, ਅਗਰ ਉਹ ਪਰ ਇਸਤਰੀ ਗਮਨ ਕਰੇਗਾ ਜਾਂ ਇਸਤਰੀ ਪਰ ਪੁਰਸ਼ ਨਾਲ ਸੰਗ ਕਰੇਗੀ, ਸਰੀਰਕ ਸੰਬੰਧ ਕਰੇਗੀ, ਉਸ ਨੂੰ ਆਪਣੇ ਧਰਮ ਤੋਂ ਪਤਿਤ, ਯਾਨੀ ਬਾਹਰ ਕੱਢਿਆ ਹੋਇਆ, ਨਕਾਰਿਆ ਹੋਇਆ, ਧਰਮ ਤੋਂ ਧਰਮਹੀਣ ਹੋ ਗਿਆ, ਬੇਗੁਰਾ ਸਮਝਿਆ ਜਾਏਗਾ ਉਸ ਇਨਸਾਨ ਨੂੰ। ਜਿਹੜਾ ਬੰਦਾ ਧਰਮੀ ਹੋ ਕੇ, ਗੁਰਸਿੱਖ ਹੋ ਕੇ, ਗੁਰੂ ਗ੍ਰੰਥ ਸਾਹਿਬ ਜੀ ਦਾ ਸੇਵਕ ਹੋ ਕੇ, ਤੇ ਉਹ ਪਰ ਇਸਤਰੀ ਜਾਂ ਪਰ ਪੁਰਸ਼ ਨਾਲ ਸੰਗ ਕਰਦਾ ਹੈ ਨਾਜਾਇਜ਼, ਜਿੱਥੇ ਉਹਦਾ ਹੱਕ ਨਹੀਂ ਹੈ। ਸਿੱਖੀ ਵਿੱਚ ਇਹ ਵੀ ਨਹੀਂ ਹੈ ਕਿ ਕਾਮ ਦਾ ਇਸਤੇਮਾਲ ਹੀ ਨਹੀਂ ਕਰਨਾ ਤਾਂ ਬੰਦਾ ਘਰ ਗ੍ਰਸਤੀ ਦਾ ਤਿਆਗ ਕਰਕੇ ਜਤੀ ਸਤੀ ਬਣ ਕੇ ਬਹਿ ਜਾਏ, ਵਿਆਹ ਸ਼ਾਦੀ ਨਾ ਕਰੇ, ਗ੍ਰਸਤੀ ਨਾ ਕਰੇ। ਸਿੱਖ ਨੇ ਗ੍ਰਸਤੀ ਧਾਰਨ ਕਰਨੀ ਹੈ, ਪਰ ਪਰ ਬੇਟੀ ਕੋ ਬੇਟੀ ਜਾਣੈ, ਪਰ ਇਸਤਰੀ ਕੋ ਮਾਤ ਬਖਾਨੈ। ਆਪਣੀ ਇਸਤਰੀ ਸੂ ਰਤ ਹੋਏ, ਰਹਿਤ ਮਨ ਗੁਰ ਕਾ ਸਿੱਖ ਸੋਏ। ਆਪਣੀ ਇਸਤਰੀ ਪਤੀ ਇੱਕ ਦੂਜੇ ਨਾਲ ਪਿਆਰ ਮੁਹੱਬਤ ਦਾ ਜੀਵਨ ਗੁਜ਼ਾਰਨ, ਪਰ ਪਰਾਏ ਘਰ ਆਪਣਾ ਚਿੱਤ ਨਾ ਡੋਲਾਣ। ਇਹ ਮਾਰਗ ਹੈ ਕਾਮ ਨੂੰ ਵਸ ਵਿੱਚ ਰੱਖਣ ਦਾ। ਤੋ ਜੇ ਐਸਾ ਨਹੀਂ ਹੈ ਤਾਂ ਫਿਰ ਜੈਸਾ ਸੰਗ ਵਿਸ਼ਿਓਂ ਸੇ ਹੈਰੇ, ਤੈਸੋ ਹੀ ਪਰ ਗ੍ਰਹਿ। ਕਿਸੇ ਦੂਜੇ ਘਰ ਝਾਕ ਰੱਖਣੀ, ਕਿਤੇ ਦੂਜੇ ਸਰੀਰ ਦੀ ਸੰਗਤ ਕਰਨੀ, ਇਵੇਂ ਹੀ ਹੈ ਜਿਵੇਂ ਕਿਸੇ ਜ਼ਹਿਰੀਲੇ ਨਾਗ ਨਾਲ ਕੋਈ ਬੰਦਾ ਸੰਗਤ ਕਰਦਾ ਹੈ, ਉਸ ਨੂੰ ਆਪਣੇ ਬਿਸਤਰ ਤੇ ਆਪਣੇ ਨਾਲ ਨਾਗ ਨੂੰ ਲਟਾਉਂਦਾ ਹੈ ਤੇ ਉਹ ਫਿਰ ਉਹਨੂੰ ਡੰਗ ਹੀ ਮਾਰੇਗਾ, ਉਹਦਾ ਸੁੱਖ ਨਹੀਂ ਹੋਣਾ। ਇਸ ਲਈ ਗੁਰਬਾਣੀ 'ਚ ਮਨ੍ਹਾ ਕੀਤਾ ਗਿਆ, ਹੇ ਕਾਮੰ ਨਰਕ ਬਿਸ਼ਰਾਮ ਬਹੁ ਜੂਨੀ ਭਰਮਾਵਣੇ। ਹੇ ਕਾਮ, ਤੂੰ ਤੇ ਨਰਕਾਂ ਵਿੱਚ ਵਿਸ਼ਰਾਮ ਦੇਣ ਵਾਲਾ ਹੈ ਤੇ ਬਹੁ ਜੂਨੀ ਭਰਮਾਵਣੇ, ਜਨਮ ਮਰਨ ਦਾ ਗੇੜ ਵਧਾਈ ਰੱਖਣ ਵਾਲਾ ਹੈ ਤੂੰ ਕਾਮ, ਜੇ ਤੂੰ ਆਪੇ ਤੋਂ ਬਾਹਰ ਹੋ ਕੇ ਰਹਿਤ ਕੁਰਹਿਤ ਦਾ ਖਿਆਲ ਨਾ ਕਰੇ। ਚਿਤ ਹਰਨੰ ਤ੍ਰੈ ਲੋਕ ਗਮਯੰ, ਜਪ ਤਪ ਸੀਲ ਬਿਧਾਰਣੰ। ਤੂੰ ਬੰਦੇ ਦਾ ਚਿੱਤ ਜਿਹੜਾ ਇਹ ਪਰਮਾਤਮਾ ਦੇ ਪਾਸੇ ਜੁੜਨ ਦਿੰਦਾ, ਇਸ ਪਾਸੇ ਹਰਨ ਹੋ ਜਾਂਦਾ ਹੈ। ਤ੍ਰੈ ਲੋਕ ਗਮਯੰ, ਪਰ ਤੇਰੀ ਜਿਹੜੀ ਗਮਤਾ ਹੈ, ਤੇਰੀ ਜਿਹੜੀ ਪਹੁੰਚ ਹੈ, ਤਿੰਨਾਂ ਲੋਕਾਂ ਦੇ ਜੀਵਾਂ ਨੂੰ ਤੂੰ ਰਾਹ ਤੋਂ ਭਟਕਾ ਸਕਦਾ ਹੈ। ਜਪ ਤਪ ਸੀਲ ਬਿਧਾਰਣੰ, ਬੜੇ ਬੜੇ ਜਪ ਤਪ ਕਰਨ ਵਾਲੇ, ਸੀਲ ਸੁਭਾਅ ਵਾਲੇ ਜਿਹੜੇ ਨੇ, ਉਹਨਾਂ ਕੋਲੋਂ ਵੀ ਤੂੰ ਗਲਤ ਕੰਮ ਕਰਵਾ ਕੇ ਉਹਨਾਂ ਜੀਵਨ ਨੂੰ ਖੁਆਰ ਕਰ ਦਿੰਦਾ। ਅਲਪ ਸੁਖ ਅਵਿੱਤ ਚੰਚਲ, ਤੇਰਾ ਸੁੱਖ ਤੇ ਬੜਾ ਥੋੜ੍ਹਾ ਹੈ, ਪਲ ਭਰ ਦਾ ਤੇਰਾ ਸੁੱਖ ਆਨੰਦ ਹੈ। ਊਚ ਨੀਚ ਸਮਾਵਣੇ। ਔਰ ਇਹ ਕੋਈ ਆਪਣੇ ਆਪ ਨੂੰ ਉੱਚਾ ਅਖਵਾਏ, ਨੀਚਾ ਅਖਵਾਏ, ਕੋਈ ਰਾਜਾ ਹੋਵੇ, ਕੋਈ ਪਰਜਾ ਹੋਵੇ, ਇਹ ਸਾਰੇ ਵਿੱਚ ਇੱਕ ਸਮਾਨ ਆਪਣਾ ਪ੍ਰਭਾਵ ਪਾਉਂਦਾ ਹੈ ਵਾਸ਼ਨਾ। ਤਬ ਭੈ ਬਿਮੁਚਤ ਸਾਧ ਸੰਗਮ, ਓਟ ਨਾਨਕ ਨਾਰਾਇਣ। ਤੋ ਇਸ ਵਾਸਤੇ ਸਾਧ ਸੰਗਤ ਦਾ ਓਟ ਆਸਰਾ ਲੈਣਾ ਹੀ ਫਬਦਾ ਹੈ ਤੇ ਪਰਮਾਤਮਾ ਦੀ ਓਟ ਲੈਣੀ ਹੀ ਫਬਦੀ ਹੈ। ਉਹਦੀ ਓਟ ਆਸਰੇ ਵਿੱਚ ਇਹਨਾਂ ਚੀਜ਼ਾਂ, ਜਜ਼ਬਿਆਂ ਨੂੰ ਵਸ ਕੀਤਾ ਜਾ ਸਕਦਾ ਹੈ, ਕੰਟਰੋਲ ਵੀ ਕੀਤਾ ਜਾ ਸਕਦਾ ਹੈ। ਪ੍ਰਭੂ ਨਾਮ ਤੋਂ ਬਿਨਾਂ ਕੋਈ ਆਖੇ ਮੈਂ ਇਹਨਾਂ ਜਜ਼ਬਿਆਂ ਨੂੰ ਜ਼ਬਰਦਸਤੀ ਵਸ ਕਰ ਲਵਾਂਗਾ, ਸਰੀਰ ਨੂੰ ਰੋਕ ਵੀ ਸਕੇ ਬੰਦਾ, ਪਰ ਮਨ ਨਹੀਂ ਰੁਕੇਗਾ। ਮਨ ਵਿੱਚੋਂ ਵਿਕਾਰੀ ਖਿਆਲ ਜਿਹੜੇ ਨੇ, ਸੁਰਤੀ ਬਿਰਤੀ ਵਿੱਚ ਉਹ ਮੰਦ ਮੈਲ ਉਹ ਬਣਦੀ ਰਹੇਗੀ। ਉਹਦੇ ਲਈ ਜ਼ਰੂਰੀ ਹੈ ਕਿ ਸੁਰਤੀ ਨੂੰ ਵਿਹਲੇ ਨਾ ਛੱਡਿਆ ਜਾਏ, ਇਸ ਸੁਰਤੀ ਨੂੰ ਨਾਮ ਵਿੱਚ ਜੋੜ ਕੇ ਰੱਖਿਆ ਜਾਏ, ਪਲ ਪਲ ਦਾ ਸਿਮਰਨ, ਸਾਸ ਸਾਸ ਸਿਮਰੋ ਗੋਬਿੰਦ ਵਾਲੀ ਅਵਸਥਾ ਬਣਾਈ ਰੱਖੀ ਜਾਏ, ਤਾਂ ਕਿ ਇਸ ਜਜ਼ਬੇ ਨੂੰ ਵਸ ਵਿੱਚ ਕਰੀਏ। ਅੱਜ ਇਸ ਜਜ਼ਬੇ ਤੇ ਵਿਚਾਰ ਜਿਹੜੀ ਹੈ ਜਾਰੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।